Pathankot ਦੇ ਰਹਿਣ ਵਾਲੇ ਅਮਨ, ਜਿਸ ਦੀ ਲੱਤ ਦਸ ਸਾਲ ਦੀ ਉਮਰ ਵਿੱਚ ਹੀ ਕੱਟੀ ਗਈ ਸੀ, ਉਸ ਤੋਂ ਬਾਅਦ ਉਸਨੇ ਹਿੰਮਤ ਨਹੀਂ ਹਾਰੀ ਤੇ ਬਾਰ੍ਹਵੀਂ ਤੱਕ ਸਿੱਖਿਆ ਵੀ ਹਾਸਲ ਕੀਤੀ। ਘਰ ਦੇ ਹਾਲਾਤ ਠੀਕ ਨਾ ਹੋਣ ਦੀ ਸੂਰਤ ਵਿੱਚ ਉਹ ਅੱਗੇ ਪੜ੍ਹ ਨਹੀਂ ਸਕਿਆ ਤੇ ਉਸਨੇ ਕੰਮ ਕਰਨ ਲਈ ਸੋਚਿਆ, ਪਰ ਉਸ ਨੂੰ ਕਿਤੇ ਕੰਮ ਨਾ ਮਿਲਿਆ। ਇਸ ਵਾਸਤੇ ਉਸਨੇ ਦਿਹਾੜੀਆਂ ਲਗਾਉਣ ਲਈ ਵੀ ਕਈ ਲੋਕਾਂ ਅੱਗੇ ਗੁਹਾਰ ਕੀਤੀ, ਪਰ ਉਸ ਨੂੰ ਦਿਹਾੜੀ ਦਾ ਕੰਮ ਵੀ ਨਹੀਂ ਮਿਲਿਆ। ਇਸ ਤੋਂ ਬਾਅਦ ਉਸ ਦੇ ਉੱਪਰ ਕੰਡਕਟਰੀ ਕਰਨ ਦੀ ਇੱਛਾ ਉਸਨੇ ਜਦ ਆਪਣੇ ਮਨ ਵਿੱਚ ਪੈਦਾ ਕੀਤੀ ਤੇ ਉਸਨੇ ਇੱਕ ਨਿੱਜੀ ਬੱਸ ਦੇ ਮਾਲਕ ਨੂੰ ਉਸ ਕੰਮ ਲਈ ਕਰਨ ਲਈ ਕਿਹਾ, ਜਿਸ ਤੋਂ ਬਾਅਦ ਉਹ ਆਪਣੀ ਇੱਕ ਲੱਤ ਦੇ ਸਹਾਰੇ ਹੀ ਕੰਡਕਟਰੀ ਕਰ ਰਿਹਾ ਹੈ ਅਤੇ ਚਲਦੀ ਬੱਸ ਦੇ ਉੱਪਰ ਛਾਲ ਮਾਰ ਕੇ ਚੜ੍ਹ ਜਾਂਦਾ ਹੈ ਅਤੇ ਬੱਸ ਦੇ ਵਿੱਚ ਲੋਕਾਂ ਦੀਆਂ ਟਿਕਟਾਂ ਵੀ ਕੱਟ ਰਿਹਾ ਹੈ ਅਤੇ ਦੂਜੇ ਨੌਜਵਾਨਾਂ ਲਈ ਉਹ ਇੱਕ ਪ੍ਰੇਰਨਾ ਸਰੋਤ ਬਣਿਆ ਹੈ। ਇਸ ਬਾਰੇ ਜਦ ਅਮਨ ਨਾਲ ਗੱਲ ਕੀਤੀ ਤੇ ਉਸਨੇ ਇਹੀ ਕਿਹਾ ਕਿ ਇਨਸਾਨ ਨੂੰ ਕਦੀ ਵੀ ਹਾਰ ਨਹੀਂ ਮੰਨਣੀ ਚਾਹੀਦੀ। ਜੀਵਨ ਇੱਕ ਸੰਘਰਸ਼ ਹੈ, ਲਗਾਤਾਰ ਇਸ ਨੂੰ ਕਰਦੇ ਰਹਿਣਾ ਚਾਹੀਦਾ। ਇੱਕ ਦਿਨ ਪਰਮਾਤਮਾ ਜ਼ਰੂਰ ਬਾਂਹ ਫੜਦਾ ਹੈ ਤੇ ਸਫਲਤਾ ਜ਼ਰੂਰ ਮਿਲਦੀ ਹੈ। ਉਸਨੇ ਕਿਹਾ ਕਿ ਮਿਹਨਤ ਕਰਨਾ ਕਦੀ ਨਹੀਂ ਛੱਡਣਾ ਚਾਹੀਦਾ ਤੇ ਹਮੇਸ਼ਾ ਹੀ ਮਿਹਨਤ ਦਾ ਸਹਾਰਾ ਲੈ ਕੇ ਇਨਸਾਨ ਸਫਲ ਹੁੰਦਾ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ। ਆਓ ਸੁਣਦੇ ਹਾਂ ਇਸ ਸ਼ਲਾਘਾ ਭਰੇ ਜੀਵਨ ਨੂੰ ਅਮਨ ਦੀ ਜ਼ੁਬਾਨੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਅਮਨ ਹੈ ਜੀ।
ਅਮਨ ਜੀ, ਇਹ ਜਿਹੜੇ ਤੁਹਾਡੇ ਹਾਲਾਤ ਹੈ, ਕਿਸ ਤਰ੍ਹਾਂ ਬਣੇ ਹੈ?
ਸਰ, ਇਹ ਮੇਰਾ ਬਚਪਨ 'ਚ ਹੀ ਐਕਸੀਡੈਂਟ ਹੋਇਆ ਸੀ। ਇਹ ਔਰ ਦਸ ਸਾਲ ਦੀ ਉਮਰ ਸੀ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ। ਵੀਹ ਸਾਲ ਹੋ ਗਏ ਮੇਰੇ ਐਕਸੀਡੈਂਟ ਹੋਏ ਨੇ ਤੇ ਮੈਂ ਛੇ ਸੱਤ ਮਹੀਨੇ ਮੰਜੇ ਤੇ ਵੀ ਰਿਹਾ। ਹਾਲਾਤ ਚੰਗੇ ਨਹੀਂ ਸੀ ਤੇ ਪਲੱਸ ਟੂ ਵੀ ਕੀਤੀ ਹੈ ਤੇ ਕੰਮ ਕੋਈ ਨਹੀਂ ਮਿਲਿਆ। ਬਥੇਰੇ ਵੀ ਫਾਰਮ ਵੀ ਭਰੇ, ਹੈਂਡੀਕੈਪ ਕਿਤੇ ਵੀ ਨਿਕਲਦੇ ਫਾਰਮ ਵੀ ਭਰੇ ਸਰਕਾਰ ਨੇ, ਪਰ ਨਹੀਂ ਸੁਣੀ। ਚਲੋ ਫਿਰ ਮੈਂ ਦਿਹਾੜੀਆਂ ਵੀ ਲਾਈਆਂ, ਉਹਦੇ ਵਿੱਚ ਵੀ ਨਹੀਂ ਵਾਰਾ ਖਾਧਾ ਤੇ ਚਲੋ ਫਿਰ ਮੈਂ ਸੋਚਿਆ ਕਿ ਹੋਰ ਕਿਤੇ ਕੰਮ ਕਰਦਾ। ਮੈਂ ਕਿਤੇ ਹੋਰ ਵੀ ਗਿਆ, ਕਿਤੇ ਕਿਸੇ ਨੇ ਕੰਮ ਨਹੀਂ ਦਿੱਤਾ। ਤੇ ਸਾਡੇ ਅਰਪਣ ਬੱਸ ਜੀ ਹੈ ਤੇ ਮੈਂ ਉਹਨਾਂ ਦੀ ਗਿਆ ਉਹਨਾਂ ਕੋਲ ਤੇ ਮੈਂ ਕਿਹਾ ਜੀ ਭਾਜੀ, ਮੈਨੂੰ ਕੰਮ ਚਾਹੀਦਾ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਕਿ ਤੂੰ ਕਨੈਕਟਰੀ ਕਰ ਸਕਦਾ? ਮੈਂ ਹਾਂਜੀ, ਮੈਂ ਕਰ ਸਕਦਾ। ਤੇ ਮੈਂ ਕਨੈਕਟਰੀ ਕਰਦਾ ਪਿਆ ਤੇ ਉਹਨਾਂ ਨੇ ਮੈਨੂੰ ਥੈਲਾ ਦਿੱਤਾ ਔਰ ਮੈਂ ਮਿਹਨਤ ਕਰੇ ਕਰਨਾ, ਮਿਹਨਤ ਦੀ ਖਾਏ ਕਰਨਾ ਤੇ ਔਰ ਆਪਣੇ ਬੱਚਿਆਂ ਦਾ ਗੁਜ਼ਾਰਾ ਵੀ ਕਰੇ ਕਰਨਾ।
ਗੁਜ਼ਾਰਾ ਹੋ ਜਾਂਦਾ ਜਿਸ ਤਰ੍ਹਾਂ ਤੁਸੀਂ ਕਹਿੰਦੇ?
ਸਰ, ਗੁਜ਼ਾਰਾ ਤੇ ਨਹੀਂ ਹੁੰਦਾ, ਪਰ ਚਲੋ ਦਾਲ ਫੁਲਕਾ ਤਾਂ ਚੱਲਿਆ ਰਹਿੰਦਾ ਜੀ।
ਮੈਂ ਦੇਖਿਆ ਕਿ ਕਈ ਨੌਜਵਾਨ ਪੜ੍ਹੇ ਲਿਖੇ ਹੁੰਦੇ ਨੇ, ਲੇਕਿਨ ਕੰਮ ਨਹੀਂ ਕਰਦੇ, ਬੁਰੀ ਸੰਗਤ 'ਚ ਪੈ ਜਾਂਦੇ।
ਸਰ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਵੀਰ ਬਸ ਕਮਾਉਣ, ਪੜ੍ਹੇ ਲਿਖੇ ਹੈ, ਕਮਾਉਣ, ਆਪਣੇ ਮਾਤਾ ਪਿਤਾ ਨੂੰ ਵੀ ਦੇਣ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨਾ ਤੇ ਘਰ ਕਿਸੇ ਦੇ ਅੱਗੇ ਅਧੀਨ ਨਾ ਹੋਣ ਤੇ ਨਾ ਕਿਸੇ ਕੋਲੋਂ ਮੰਗੇ। ਬਸ ਇਹੀ ਕਹਿਣਾ ਚਾਹੁੰਦਾ ਕਿ ਹਾਂ ਕਿ ਕਮਾਉਣ, ਵੱਧ ਤੋਂ ਵੱਧ ਕਮਾਉਣ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਵੀਨ ਹੈ ਜੀ।
ਪ੍ਰਵੀਨ ਜੀ, ਅਹ ਜਿਸ ਤਰ੍ਹਾਂ ਅਮਨ ਹੋਰੀ ਦੇਖਿਆ ਕਿ ਹੈਂਡੀਕੈਪਡ ਹੈਗੇ ਨੇ, ਲੱਤ ਕੱਟੀ ਗਈ ਦੀ ਇਹਨਾਂ ਦੀ, ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦਾ, ਮੁੰਡਾ ਮਿਹਨਤ ਨਾਲ ਕਮਾਏ ਕਰਦਾ ਜੀ, ਆਪਣੀ ਮਿਹਨਤ ਕਰੇ ਕਰਦਾ ਜੀ, ਆਪਣਾ ਪਰਿਵਾਰ ਪਾਲੇ ਕਰਦਾ ਜੀ। ਸਾਨੂੰ ਬੜਾ ਚੰਗਾ ਜੀ, ਸਾਡੇ ਨਾਲ ਵਧੀਆ ਰਹਿੰਦਾ ਮੁੰਡਾ, ਮਿਹਨਤ ਨਾਲ ਕਮਾਏ ਕਰਦਾ ਜੀ।
ਜਿਸ ਤਰ੍ਹਾਂ ਦੇਖਿਆ ਕਾਫੀ ਔਖਾ ਕੰਮ ਹੁੰਦਾ ਨਾ ਨਾ ਕਨੈਕਟਰੀ ਦਾ, ਇੱਕ ਲੱਤ ਨਹੀਂ ਹੈ।
ਔਖਾ ਤਾਂ ਹੈ, ਔਖਾ ਤਾਂ ਹੈ ਜੀ ਕੰਮ ਔਖਾ, ਫਿਰ ਵੀ ਸ- ਕਰੀ ਜਾਂਦਾ ਜੀ।
ਬਹੁਤ ਸਪੋਰਟ ਹੈਗਾ ਵਧੀਆ।
ਆਮ ਦੇਖਿਆ ਬੱਚੇ ਜਿਹੜੇ ਪੜ੍ਹ ਲਿਖ ਜਾਂਦੇ ਨੇ, ਲੇਕਿਨ ਬੁਰੀ ਸੰਗਤ 'ਚ ਪੈਂਦੇ ਨੇ, ਕੰਮ ਨਹੀਂ ਕਰਦੇ ਵੀ ਇਹ ਕੰਮ ਛੋਟਾ ਹੈਗਾ, ਅਸੀਂ ਨਹੀਂ ਕਰਨਾ, ਵੱਡਾ ਕੰਮ ਮਿਲਣਾ ਚਾਹੀਦਾ। ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਗੱਲ ਤੁਹਾਡੀ ਵਧੀਆ ਜੀ, ਪਰ ਇਹ ਲੇਕਿਨ ਮੁੰਡਾ ਹੌਸਲਾ ਨਹੀਂ ਛੱਡਦਾ ਜੀ ਆਪਣਾ ਜੀ। ਵਧੀਆ ਕੰਮ ਕਰਦਾ, ਮਿਹਨਤ ਕਰਦਾ ਜੀ, ਆਪਣੀ ਮਿਹਨਤ ਨਾਲ ਕਮਾਈ ਕਰਦਾ ਜੀ। ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਵਾਕਿਆ ਮੈਂ ਕੰਮ ਕਰਦਾ ਪਿਆ।
ਜਿਹੜੇ ਨਸ਼ਿਆਂ ਵਿੱਚ ਪੈ ਜਾਂਦੇ ਨੇ ਨੌਜਵਾਨ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਮੁੰਡੇ ਨੂੰ ਦੇਖੋ, ਮੁੰਡਾ ਵੀ ਕਿੱਦਾਂ ਮਿਹਨਤ ਕਰ ਰਿਹਾ, ਤੁਸੀਂ ਵੀ ਇੱਦਾਂ ਮਿਹਨਤ ਕਰੋ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip-hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.